ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਪਲੂਣ ਬੱਛੀ ਸੂਈ ਵੀ, ਜਿਹਦੇ ਪਿੱਛੇ ਜਰਸੀ ਦੀ ਬੱਛੀ ਆ, ਇਹ ਸੇਲ ਆ। ਡਿਟੇਲ ਵੀਰ ਤੇ ਬਾਰੇ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਸਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਇਕਿਆਸੀ ਛੇ ਸੌ ਉਨਾਹਠ। ਹਾਂ ਬਾਈ।
ਦੇ ਆਪਾਂ ਪਲੂਣ ਬੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਆਪਣਾ ਸੂਆ? ਪਹਿਲਾ ਸੂਆ ਹਨਾ?
ਪਲੂਣ ਸੂਈ ਆ, ਚਾਰ ਦੰਦ ਬੱਚੀ ਆ ਹਲੇ ਤਾਂ।
ਚਾਰ ਦੰਦ, ਜੇਰ ਜਰੋਕੇ ਆ,
ਜਮਾ ਓਕੇ ਬਾਈ, ਬਕਾਇਦਾ ਵੀਡੀਓ ਦੇਵਾਂਗੇ ਬੱਚੀ ਦੀ ਆਪਾਂ ਜੇਰ ਦੀ।
ਠੀਕ ਆ। ਬੱਚਾ ਬੜਾ ਪਿਆਰਾ ਪਿਆ ਜਰਸੀ ਦਾ ਨੇ ਹਨਾ।
ਹਾਂ ਬਾਈ ਯਾਰ, ਆਪਾਂ ਮੈਂ ਸੀਮਨ ਜਮਾ ਪਹਿਲਾਂ ਵੀ ਤੈਨੂੰ ਦੱਸਿਆ, ਮੇਰੇ ਯਾਦ ਨਹੀਂ ਯਾਰ।
ਠੀਕ ਹੈ
ਸੀਮਨ ਮੈਂ ਕਿਹਾ ਚੰਗਾ ਹੀ ਲੱਗਿਆ, ਸੈਕਸਰ ਲੱਗਿਆ ਵਾ ਸੀਗਾ।
ਠੀਕ ਹੈ।
ਹਾਂ ਬਾਈ।
ਸੋ ਬੱਚੀ ਦੇਖੋ ਯਾਰ, ਬਹੁਤ ਸੋਹਣੀ, ਦਾੜੀ ਨੂੰ ਕਹਿੰਦਾ ਮੁੱਛਾਂ ਵਧੀਆ ਐਵੇਂ ਆ, ਪਿਓਰ ਅਸਲ ਜਰਸੀ ਬਰੀਡ ਜਿਹੜੇ ਕਹਿੰਦੇ ਕੰਮ ਕਰਨਾ, ਸੋਹਣੀ ਜਰਸੀ ਹੈਗੀ ਤੇ ਦੰਦੋਂ ਚਾਰ ਦੰਦ ਆ ਹੈ।
ਹਾਂ ਹਾਂ ਬਾਈ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਹਾਈਐਸਟ?
ਦੁੱਧ ਬਾਈ ਯਾਰ ਆਪਾਂ ਮੰਨ ਕੇ ਚੱਲ ਵੀ ਜਿਹੜੇ ਵੀਰ ਨੇ ਲੈਣੀ ਆ ਆਪਦਾ ਮੰਨ ਕੇ ਲੈ ਜੇ, ਆਪਾਂ ਮੰਨ ਕੇ ਚੱਲ ਲੈਂਦੀ ਸੀ ਵੀ ਵੀਹ ਤੋਂ ਬਾਹਰ ਦੁੱਧ ਦੇ ਦੂ ਆਪਣੇ ਕਹਿਣ ਦੇ ਮੁਤਾਬਕ ਬਾਈ।
ਕਹਿਣ ਦਾ ਭਾਵ ਵੀਹ ਲੀਟਰ ਦੁੱਧ ਵਾਲੀ, ਜੇ ਰੋਕੇ ਧਾਰ ਰੋਕੇ ਤੇ ਮਗਰ ਬੱਚੀ ਆ।
ਹਾਂ ਬੱਚੀ ਆ ਬਈ ਯਾਰ, ਮੰਨ ਕੇ ਚੱਲ ਵੀ ਜੇ ਬੱਚੀ ਤੇ ਗਾਂ ਦੋਨੇ ਦੇਵਾਂਗੇ, ਜੇ ਮੈਂ ਵੀਰ ਨੇ ਲੈ ਕੇ ਉਹਦਾ ਫਿਰ ਤਾਂ ਮੈਂ ਨੱਬੇ ਹਜ਼ਾਰ ਦੀ, ਜੇ ਕਿਸੇ ਵੀਰ ਨੇ ਗਾਂ ਇਕੱਲੀ ਲੈ ਫਿਰ ਆਪਾਂ ਦਸ ਹਜ਼ਾਰ ਦੀ ਬੱਚੀ ਵਿੱਚ ਕੱਟ ਲਾਂਗੇ ਬਾਈ।
ਰੇਟ ਕੀ ਰੱਖਿਆ ਵੇਚਣ ਵਾਲਾ ਇਹਦਾ? ਦਸ ਹਜ਼ਾਰ ਦੀ ਬੱਚੀ ਰੱਖ ਕੇ ਅੱਸੀ ਹਜ਼ਾਰ ਦੀ ਗਾਂ ਵਿੱਚੋਂ ਛੋੜ ਕਰ ਦਾਂਗੇ।
ਹਾਂ, ਛੋੜ ਕਰ ਦਾਂਗੇ ਬਾਈ।
ਤੇ ਚੋਣ ਚ ਬਾਅਦ ਧਾਰਾ ਮਾਰ ਕੇ ਦੇਖਿਓ ਕਿ ਨਿਕਲੀਆਂ ਧੋਰੀ ਬਾਹਰ ਨੂੰ ਇਹਨੂੰ।
ਇੱਕ ਨੰਬਰ ਆ ਬਾਈ ਯਾਰ ਜਮਾ।
ਸੋ ਵੀਰੋ ਨੱਬੇ ਹਜ਼ਾਰ ਸਮੇਤ,
ਤੜਕੇ ਤੜਕੇ ਚੋਈ ਵੀ ਸੀ ਬਾਈ, ਮੈਂ ਬੱਚੀ ਬੱਚੀ ਨੂੰ ਦੁੱਧ ਪਿਆਇਆ ਵਾਗਾ।
ਠੀਕ ਹੈ, ਨੱਬੇ ਹਜ਼ਾਰ ਸਮੇਤ ਬੱਚਾ ਕੀਮਤ ਆ। ਜੇਕਰ ਵੀਰ ਚਾਹੁੰਦਾ ਨਹੀਂ ਬੱਚਾ ਨਹੀਂ ਪਾਲਣਾ ਤਾਂ ਅੱਸੀ ਹਜ਼ਾਰ ਦੀ ਵੈੜ ਤੁਹਾਨੂੰ ਰਹਿ ਜਾਊਗੀ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਆ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ, ਰਾਜੀ ਸਮੀ ਬੜੀ ਵੀ ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਸੋ ਬੈੜ ਦੀ ਕੁਆਲਿਟੀ ਵਗੈਰਾ ਚੈੱਕ ਕਰੋ, ਸੋਹਣੀ ਸਾਫ ਸੁਥਰੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ ਤੇ ਸੋਹਣਾ ਹੱਥੀ ਚਵਾਈ ਵਾਲਾ ਥਣ ਆ। ਪਹਿਲਾ ਸੂਆ, ਪਲੂਣ ਮੂੰਹੋਂ ਚਾਰ ਦੰਦ, ਸੂਈ ਸਵਾਈ ਸਮਾਂ ਤੇ ਦੁੱਧ ਦੀ ਐਵਰੇਜ ਵੀਰੇ ਵੀਹ ਕਿਲੋ ਦੀ ਹਨਾ।
ਹਾਂ ਬਾਈ, ਵੀਹ ਤੋਂ ਬਾਹਰ ਦੇ ਦੂਗੀ, ਆਪਾਂ ਵੀਹ ਕਹਿ ਕੇ ਦੇਵਾਂਗੇ।
ਠੀਕ ਆ, ਗੇੜਾ ਇੱਕ ਹੋਰ ਕੜਾ ਦੀ ਪਰੇ ਨੂੰ ਇਹਦਾ। ਤੇ ਬਾਕੀ ਜਿਹੜਾ ਮਗਰ ਬੱਚਾ ਯਾਰ ਅਣਮੁੱਲਾ ਬੱਚਾ, ਇਹਦੀ ਕੋਈ ਕੀਮਤ ਹੀ ਨਹੀਂ ਬੱਚੇ ਦੀ।
ਨੇੜੇ ਉਹਦੇ ਕੰਨ ਕੁੰਨ ਬਹੁਤ ਚੰਗਾ ਲੱਗਿਆ ਬੱਚੇ ਦੇ ਵੀ, ਗਾਂ ਦੇ ਵੀ ਕੰਨ ਕੁੰਨ ਦਾ ਉਸਦਾ ਬਹੁਤ ਚੰਗਾ ਲੱਗਿਆ ਵਾ ਮੂੰਹ ਮਾ।
ਠੀਕ ਹੈ, ਕਹਿਣ ਦਾ ਭਾਵ ਨੱਬੇ ਹਜ਼ਾਰ ਇਹਦੀ ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਆਪਾਂ ਕਰ ਦਾਂਗੇ ਜਮਾਂ।
ਹਾਂ ਹਾਂ ਬਾਈ ਯਾਰ, ਸੌ ਸੱਤੇ ਵਾਲਾ ਹੋ ਜਾਊਗਾ।
ਮੋਬਾਈਲ ਨੰਬਰ ਬੋਲ ਜੀ ਆਪਣਾ।
ਬਾਹਠ ਅੱਠ ਸੌ ਪੰਜ ਬਾਈ ਇਕਿਆਸੀ ਛੇ ਉਨਾਹਠ।
ਠੀਕ ਹੈ, ਬੱਚਾ ਦੇਖੋ ਯਾਰ ਜਰਸੀ ਦਾ, ਕਿਆ ਬਾਤ ਆ।
ਹਾਂ, ਬਾਕੀ ਯਾਰ ਫੇਰ ਦਿਖਾ ਬੱਚੀ ਦਾ।
ਪਿੰਡ ਭਦੌੜ, ਭੁੱਲਰ ਡੇਅਰੀ ਫਾਰਮ ਬਰਨਾਲਾ। ਕੰਨ ਕੁੰਨ ਦੇਖੋ, ਪੂਰੀ ਜਾਤ ਪਾਤ ਚ ਹਨਾ ਜਮਾਂ।
ਹਾਂ ਬਈ ਯਾਰ, ਮਾੜਾ ਪੁੱਛ ਤਾਂ ਆਪਾਂ ਲੈਂਦੇ ਨਹੀਂ ਹੈਗੇ, ਫਿਰ ਪਤਾ ਹੀ ਹੈ ਤੈਨੂੰ।
ਠੀਕ ਹੈ, ਸੋ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਯਾਰ।
ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।